ਸਾਧ ਸੰਗਤ, ਸੌ ਸਾਖੀ ਦੇ ਇਹ ਦੋ ਬਚਨ ਮੰਨ ਲਵੋ, ਕੰਮਕਾਰ ਪਿੱਛੇ ਪਿੱਛੇ ਭੱਜਦੇ ਫਿਰਨਗੇ। ਇਹ ਬਚਨ ਮੰਨਣ ਵਾਲੇ ਤਰ ਜਾਣਗੇ। ਕਲਯੁੱਗ ਦੇ ਪ੍ਰਭਾਵ ਤੋਂ ਬਚਣ ਦਾ ਤਰੀਕਾ ਇਹ ਵੇ। Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਆਪ ਜੀ ਪਹਿਲਾਂ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਜਦੋਂ ਵੀ ਆਪਾਂ ਉਹਦੀ ਕਿਰਪਾ ਰਹਿਮਤ ਨੂੰ ਸਮਝਾਂਗੇ ਤੇ ਪਿਆਰਿਓ ਸਾਡੇ ਤੇ ਬੜੀ ਵੱਡੀ ਕਿਰਪਾ ਹੋਏਗੀ, ਸਾਡੇ ਤੇ ਬੜੀ ਵੱਡੀ ਰਹਿਮਤ ਹੋਏਗੀ। ਪਿਆਰਿਓ, ਸਾਡੇ ਕੋਈ ਕਾਰਜ ਨਹੀਂ ਰੁਕਣਗੇ, ਸਾਡੇ ਕਿਸੇ ਕਾਰਜ ਦੇ ਵਿੱਚ ਜਿਹੜਾ ਵਿਘਨ ਹੈ ਨਾ ਉਹ ਨਹੀਂ ਪੈ ਸਕਦਾ, ਸਾਡੇ ਕਿਸੇ ਵੀ ਕਾਰਜ ਦੇ ਵਿੱਚ ਵਿਘਨ ਨਹੀਂ ਪਏਗਾ ਪਿਆਰਿਓ। ਜਦੋਂ ਅਸੀਂ ਮੰਨ ਕੇ ਚੱਲਾਂਗੇ ਨਾ, ਜਦੋਂ ਅਸੀਂ ਸਮਝ ਕੇ ਚੱਲਾਂਗੇ ਨਾ, ਉਹ ਜਿਹੜਾ ਸਤਿਗੁਰੂ ਹੈ ਨਾ, ਉਹ ਜਿਹੜਾ ਪਾਤਸ਼ਾਹ ਹੈ ਨਾ, ਤੇ ਪਿਆਰਿਓ ਇਹ ਗੱਲ ਯਾਦ ਰੱਖਿਓ ਵੀ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਬੜੀ ਵੱਡੀ ਕਿਰਪਾ ਕਰਦੇ ਨੇ, ਬੜੀ ਵੱਡੀ ਰਹਿਮਤ ਕਰਦੇ ਨੇ। ਤੇ ਸਾਧ ਸੰਗਤ, ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਜਦੋਂ ਪਾਤਸ਼ਾਹ ਜੀ ਰਹਿਮਤਾਂ ਕਰਦੇ ਨੇ, ਤੇ ਪਿਆਰਿਓ ਉਦੋਂ ਕੋਈ ਕੰਮ ਨਾ ਬਣੇ ਇਹ ਹੋ ਨਹੀਂ ਸਕਦਾ। ਉਹ ਗੁਰੂ ਦੀ ਬੜੀ ਵੱਡੀ ਕਿਰਪਾ ਹੈ, ਉਹ ਪਾਤਸ਼ਾਹ ਦੀ ਬੜੀ ਵੱਡੀ ਰਹਿਮਤ ਹੈ। ਉਹ ਸਤਿਗੁਰੂ ਜਦੋਂ ਕਿਰਪਾ ਕਰਦਾ ਨਾ, ਕਹਿੰਦੇ ਫਿਰ ਕੋਈ ਵੀ ਉਹਦੇ ਸਾਹਮਣੇ ਨਹੀਂ ਅੜ ਸਕਦਾ, ਕੋਈ ਵੀ ਜਿਹੜਾ ਹੈ ਭਾਵੇਂ ਕਿੱਡਾ ਵੀ ਕੋਈ ਮਰਜ਼ੀ ਕਿਉਂ ਨਾ ਹੋਵੇ, ਕਹਿੰਦੇ ਉਹ ਨਹੀਂ ਕਿਸੇ ਨੂੰ ਅੜਨ ਦਿੰਦਾ, ਉਹ ਕਾਰਜ ਨਹੀਂ ਕਿਸੇ ਦਾ ਅੜਨ ਦਿੰਦਾ। ਉਹ ਸਤਿਗੁਰੂ ਐਸਾ ਹੈ, ਉਹ ਪਾਤਸ਼ਾਹ ਐਸਾ ਹੈ। ਸੌ ਸਾਖੀ ਦੇ ਵਿੱਚ ਬਚਨ ਨੇ, ਕਹਿੰਦੇ ਜੇ ਕਿਸੇ ਵੀ ਸਿੱਖ ਦਾ ਕੋਈ ਵੀ ਕੰਮ ਅੜਦੇ ਨਾ, ਸੌ ਸਾਖੀ ਦੇ ਵਿੱਚ ਮਹਾਰਾਜ ਨੇ ਆਪ ਕਿਹਾ, ਕਹਿੰਦੇ ਭਾਈ ਆਨੰਦ ਸਾਹਿਬ ਦੇ ਪਾਠ ਕਰਕੇ ਤਿੰਨ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਕਹਿੰਦੇ ਗੁਰੂ ਅੱਗੇ ਅਰਦਾਸ ਕਰਿਓ, ਤੁਹਾਡਾ ਕੋਈ ਕਾਰਜ ਅੜ ਹੀ ਨਹੀਂ ਸਕਦਾ। ਸੌ ਸਾਖੀ ਦੇ ਬਚਨ ਨੇ। ਕਵੀ ਸੰਤੋਖ ਸਿੰਘ ਹੋਰਾਂ ਨੇ ਵੀ ਜ਼ਿਕਰ ਕੀਤਾ ਹੈ ਪੰਜਵੀਂ ਰਾਸ ਦੇ ਵਿੱਚ, ਗੁਰਪ੍ਰਤਾਪ ਸੂਰਜ ਗ੍ਰੰਥ ਦੇ ਅੰਦਰ ਸੂਰਜ ਪ੍ਰਕਾਸ਼ ਦੇ ਵਿੱਚ ਕਹਿੰਦੇ ਨੇ, ਕਹਿੰਦੇ ਸਿੱਖਾ ਜੇ ਤੇਰੇ ਮਨ ਦਾ ਕੋਈ ਵਹਿਮ ਹੋਵੇ, ਤੇਰੇ ਮਨ ਦਾ ਕੋਈ ਵੀ ਸ਼ੰਕਾ ਹੋਵੇ, ਕਹਿੰਦੇ ਤੂੰ ਯਾਦ ਰੱਖ ਗੁਰੂ ਦੇ ਅੱਗੇ ਸਨਮੁਖ ਹੋ ਕੇ ਉਹਨੂੰ ਹਾਜ਼ਰ ਨਾਜ਼ਰ ਸਮਝਦੇ ਹੋਏ ਗੁਰਬਾਣੀ ਦਾ ਪਾਠ ਕਰਕੇ ਅਰਦਾਸ ਕਰਦੇ, ਤੇਰੇ ਸਾਰੇ ਸ਼ੰਕੇ ਜਿਹੜੇ ਆ ਨਾ ਨਿਵਰਤ ਹੋ ਜਾਣਗੇ। ਬਾਬਾ ਅਤਰ ਸਿੰਘ ਜੀ ਮਹਾਂਪੁਰਖ ਮਸਤੂਆਣਾ ਸਾਹਿਬ ਵਾਲਿਆਂ ਨੇ ਕਈਆਂ ਦੇ ਸ਼ੰਕੇ ਨਿਵਰਤ ਕੀਤੇ ਆ ਪਿਆਰਿਓ। ਕਈ ਐਸੇ ਵੀ ਆ ਗਏ ਜਿਹੜੇ ਕਹਿੰਦੇ ਆ ਵੀ ਗੁਰੂ ਗ੍ਰੰਥ ਸਾਹਿਬ ਜੀ ਸਾਹ ਲੈਂਦੇ ਨੇ ਜੀ, ਕੀ ਗੁਰੂ ਗ੍ਰੰਥ ਸਾਹਿਬ ਜੀ ਜਾਗਤ ਜੋਤ ਨੇ, ਕੀ ਗੁਰੂ ਗ੍ਰੰਥ ਸਾਹਿਬ ਜੀ ਹਾਜ਼ਰ ਨਾਜ਼ਰ ਨੇ? ਸਤਿਗੁਰ ਜਾਗਤਾ ਹੈ ਦੇਉ। ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਕਹਿੰਦੇ ਬਾਬਾ ਅਤਰ ਸਿੰਘ ਜੀ ਮਹਾਂਪੁਰਖਾਂ ਨੂੰ ਜਿਨ੍ਹਾਂ ਨੇ ਸਵਾਲ ਕੀਤਾ ਸੀ, ਮਹਾਂਪੁਰਖਾਂ ਨੇ ਬਾਣੀ ਦਾ ਸਹਾਰਾ ਲੈ ਕੇ ਉਹਨਾਂ ਦੇ ਸ਼ੰਕੇ ਵੀ ਨਿਵਰਤ ਕਰਤੇ। ਇੱਥੋਂ ਗੱਲ ਸਾਬਤ ਹੋ ਜਾਂਦੀ ਹੈ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਜਾਗਤ ਗੁਰੂ ਨੇ ਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਸਾਡੀ ਪਿੱਠ ਨਹੀਂ ਲੱਗਣ ਦੇਣਗੇ। ਪਿਆਰਿਓ, ਕੰਮਕਾਰ ਰੜ ਗਏ ਤੇ ਜਿਹੜੇ ਕੰਮਾਂ ਕਾਰਾਂ ਦੇ ਪਿੱਛੇ ਭੱਜੇ ਫਿਰਦੇ ਆ ਨਾ, ਤੁਹਾਡੇ ਕੋਲੇ ਸ਼ਬਦ ਦੀ ਕਮਾਈ ਹੋਵੇ, ਕੰਮਕਾਰ ਤੁਹਾਡੇ ਪਿੱਛੇ ਭੱਜਣਗੇ। ਕੰਮਕਾਰ ਤੁਹਾਨੂੰ ਕਹਿਣਗੇ ਵੀ ਹਾਂ ਜੀ ਦੱਸੋ ਜੀ ਕੀ ਕੰਮ ਕਰਨਾ ਹੈ, ਆਪ ਜੀ ਕੰਮ ਦੱਸੋ, ਆਪ ਜੀ ਇਹ ਦੱਸੋ ਵੀ ਕੀ ਕੰਮ ਕਰਨਾ ਹੈ, ਆਪ ਜੀ ਇਹ ਦੱਸੋ ਵੀ ਕਿਹੜਾ ਕਾਰਜ ਕਰਨਾ ਹੈ। ਕਹਿੰਦੇ ਕੰਮ ਤਾਂ ਤੁਹਾਡੇ ਜਿਹੜੇ ਨੇ ਸਾਰੇ ਆਪਣੇ ਆਪ ਬਣ ਜਾਣਗੇ ਜੇ ਤੁਹਾਡੇ ਕੋਲੇ ਸ਼ਬਦ ਦੀ ਕਮਾਈ ਹੈ। ਜੇ ਤੁਹਾਡੇ ਕੋਲੇ ਸ਼ਬਦ ਦੀ ਕਮਾਈ ਹੈ ਨਾ, ਕਹਿੰਦੇ ਸ਼ਬਦ ਦੀ ਕਮਾਈ ਤੁਹਾਨੂੰ ਜਿਹੜੀ ਹੈ ਕਦੇ ਵੀ ਭੁੱਖਾ ਨਹੀਂ ਮਰਨ ਦੇਵੇਗੀ, ਤੁਹਾਡੇ ਕੰਮ ਤੇ ਆਪਣੇ ਆਪ ਹੋਣਗੇ। ਮਹਾਂਪੁਰਖਾਂ ਦੇ ਬਚਨ ਨੇ, ਕਹਿੰਦੇ ਇਹ ਬਚਨ ਜਿਹੜੇ ਨੇ ਉਹ ਮੰਨ ਕੇ ਵੇਖਿਓ, ਕਦੇ ਸਿੱਖੋ ਇਹਨਾਂ ਬਚਨਾਂ ਤੇ ਭਰੋਸਾ ਧਾਰ ਕੇ ਵੇਖਿਓ। ਸਾਡੇ ਵਿੱਚ ਕੱਚਾ ਕੱਚ ਹੈ ਨਾ ਜਿਹੜਾ, ਜਿਹੜਾ ਕੱਚਾ ਸਿੱਖ ਹੈ ਉਹ ਕਦੇ ਨਹੀਂ ਮੰਨਦਾ। ਜਿਹੜਾ ਮੰਨ ਲੈਂਦਾ ਤੇ ਮੇਰੇ ਸਤਿਗੁਰੂ ਜੀ ਉਹਦੇ ਦੀ ਕਿਰਪਾ ਕਰਦੇ ਆ। ਜਿਹੜਾ ਇਸ ਚੀਜ਼ ਨੂੰ ਧਿਆ ਲੈਂਦਾ ਮੇਰੇ ਸਤਿਗੁਰੂ ਜੀ ਉਹਦੇ ਦੀ ਕਿਰਪਾ ਕਰਦੇ ਨੇ। ਜਿਹੜਾ ਮੰਨ ਲੈਂਦਾ ਮੇਰੇ ਪਾਤਸ਼ਾਹ ਜੀ ਉਹਦੇ ਬੇੜੇ ਪਾਰ ਕਰ ਦਿੰਦੇ ਨੇ, ਉਹਨੂੰ ਤਾਰ ਦਿੰਦੇ ਨੇ, ਉਹਨੂੰ ਤਾਰਦੇ ਨੇ। ਜਿਹੜਾ ਗੁਰੂ ਤੇ ਕਿਰਪਾ ਭਰੋਸਾ ਕਰਕੇ ਚੱਲਦਾ, ਮੇਰੇ ਸਤਿਗੁਰੂ ਜੀ ਉਹਦੇ ਤੇ ਕਿਰਪਾ ਕਰਦੇ। ਕਲਯੁਗ ਦੇ ਪ੍ਰਭਾਵ ਤੋਂ ਬਚਣ ਦਾ ਇਹੋ ਹੀ ਤਰੀਕਾ ਵੀ ਆਪਾਂ ਸ਼ਬਦ ਨਾਲ ਜੁੜ ਜਾਈਏ। ਜਦੋਂ ਅਸੀਂ ਸ਼ਬਦ ਨਾਲ ਜੁੜ ਜਾਂਗੇ, ਜਦੋਂ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਾਲ ਜੁੜ ਜਾਂਗੇ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹਾਂਗੇ, ਜਦੋਂ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਵਿਚਾਰਾਂਗੇ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹਾਂਗੇ, ਉਦੋਂ ਸਾਡੇ ਤੇ ਕਿਰਪਾ ਹੋਏਗੀ, ਉਦੋਂ ਸਾਡੇ ਤੇ ਰਹਿਮਤ ਹੋਏਗੀ, ਉਦੋਂ ਰਹਿਮਤ ਹੋਏਗੀ ਸਾਡੇ ਤੇ। ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਬਹੁਤ ਵੱਡੀ ਕਿਰਪਾ ਕੀਤੀ ਹੈ ਸਾਨੂੰ ਤੇ ਦਸਮ ਵਰਗੀ ਬਾਣੀ ਦਿੱਤੀ, ਜਿਹਦੇ ਵਿੱਚ ਸਤਿਗੁਰੂ ਜੀ ਕਹਿੰਦੇ ਨੇ ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਕਹਿੰਦੇ ਸਿੱਖੋ ਇਹਦਾ ਜਾਪ ਕਰ ਲਿਆ ਕਰੋ, ਤੁਹਾਡੇ ਕੋਲੇ ਤੋਟ ਕਿਸੇ ਚੀਜ਼ ਦੀ ਆਉਣੀ ਹੋਣੀ। ਜਾਪ ਸਾਹਿਬ ਦੇ ਵਿੱਚ ਜਿੰਨੀ ਉਸਤਤ ਅਕਾਲ ਪੁਰਖ ਦੀ ਮੇਰੇ ਸਤਿਗੁਰ ਨੇ ਕੀਤੀ ਹੈ ਨਾ ਪਿਆਰਿਓ, ਆਪਾਂ ਕਦੇ ਸੁਪਨੇ ਵਿੱਚ ਵੀ ਸੋਚ ਨਹੀਂ ਸਕਦੇ। ਬੇਨਤੀ ਕਿਹੋ ਜਿਹੀ ਕਰੀਏ ਅਕਾਲ ਪੁਰਖ ਨੂੰ, ਤੇ ਸਾਨੂੰ ਚੌਪਈ ਸਾਹਿਬ ਵਰਗੀ ਬਾਣੀ ਦੇ ਦਿੱਤੀ। ਚੌਪਈ ਸਾਹਿਬ ਵਰਗੀ ਅੱਜ ਤੱਕ ਕੋਈ ਜਿਹੜੀ ਹੈ ਬੇਨਤੀ ਨਹੀਂ ਹੈਗੀ ਵੀ ਅਕਾਲ ਪੁਰਖ ਨੂੰ ਕਿਹੋ ਜਿਹੀ ਬੇਨਤੀ ਕਰੀਏ, ਕਿਹੋ ਜਿਹੀ ਅਕਾਲ ਪੁਰਖ ਤੱਕ ਸਾਡੀ ਅਰਦਾਸ ਪਹੁੰਚੇ, ਉਹਦੇ ਵਰਗੀ ਕੋਈ ਬੇਨਤੀ ਨਹੀਂ ਹੈ ਪਿਆਰਿਓ। ਸੌ ਸਾਖੀ ਦੇ ਵਿੱਚ ਜਿਹੜਾ ਜਿਹੜਾ ਸਤਿਗੁਰਾਂ ਨੇ ਬਚਨ ਕਿਹਾ ਨਾ, ਸੌ ਸਾਖੀ ਦੇ ਵਿੱਚ ਜਿਹੜੀ ਜਿਹੜੀ ਸਤਿਗੁਰਾਂ ਨੇ ਗੱਲ ਕਹੀ ਨਾ, ਉਹ ਸਾਰੀ ਕੱਲੀ ਕੱਲੀ ਗੱਲ ਜਿਹੜੀ ਆ ਪੂਰਨ ਹੋਈ ਹੈ, ਪ੍ਰਵਾਨ ਹੋਈ ਹੈ ਤੇ ਪਿਆਰਿਓ ਸੱਚ ਸਾਬਤ ਹੋਈ ਹੈ। ਅਸੀਂ ਕਿਹੜੀ ਕਿਹੜੀ ਗੱਲ ਦਾ ਜ਼ਿਕਰ ਕਰਾਂਗੇ।
ਮੇਰੇ ਸਤਿਗੁਰਾਂ ਨੇ ਉਹਦੀ ਲੀਲਾ ਨੂੰ ਨਾ ਉਹੀ ਜਾਣਦਾ ਹੈ, ਉਹਦੇ ਬਚਨਾਂ ਨੂੰ ਉਹਦੇ ਬਚਨਾਂ ਨੂੰ ਉਹੀ ਜਾਣਦਾ ਹੈ। ਮੇਰੇ ਸਤਿਗੁਰੂ ਜੀ ਉਹਦੇ ਤੇ ਕਿਰਪਾ ਕਰਦੇ ਨੇ, ਉਹਦੇ ਤੇ ਰਹਿਮਤ ਕਰਦੇ ਨੇ। ਸਾਧ ਸੰਗਤ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਮੇਰੇ ਪਾਤਸ਼ਾਹ ਜੀ ਰਹਿਮਤਾਂ ਕਰਦੇ ਨੇ। ਗੁਰਮੁਖ ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਹੈ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੁੰਦੀ ਹੈ। ਪਿਆਰਿਓ, ਸੱਚੇ ਪਾਤਸ਼ਾਹ ਜੀ ਜਿਹੜਾ ਭਰੋਸਾ ਕਰਦਾ ਮੇਰੇ ਸਤਿਗੁਰੂ ਜੀ ਉਹਦੀ ਪਿੱਠ ਨਹੀਂ ਜੇ ਲੱਗਣ ਦਿੰਦੇ। ਜਿਹੜਾ ਭਰੋਸਾ ਕਰਕੇ ਚੱਲਦਾ ਨਾ ਮੇਰੇ ਪਾਤਸ਼ਾਹ ਜੀ ਉਹ ਉਹਦੇ ਦਾ ਭਰੋਸਾ ਕਦੀ ਨਹੀਂ ਟੁੱਟਣ ਦਿੰਦੇ। ਤੇ ਜੇ ਆਪਾਂ ਗੁਰਬਾਣੀ ਤੇ ਭਰੋਸਾ ਕਰਦੇ ਹਾਂ, ਜੇ ਆਪਾਂ ਸ਼ਬਦ ਤੇ ਭਰੋਸਾ ਕਰਦੇ ਹਾਂ ਨਾ, ਮੇਰੇ ਸਤਿਗੁਰੂ ਜੀ ਸਾਡੇ ਭਰੋਸੇ ਨੂੰ ਹੋਰ ਵੀ ਚਾਰ ਚੰਨ ਲਾ ਦਿੰਦੇ ਆ। ਮੇਰੇ ਸਤਿਗੁਰੂ ਜੀ ਸਾਡੇ ਭਰੋਸੇ ਨੂੰ ਟੁੱਟਣ ਨਹੀਂ ਜੀ ਦਿੰਦੇ। ਮੇਰੇ ਸਤਿਗੁਰੂ ਜੀ ਸਾਡੇ ਭਰੋਸੇ ਦੀ ਜਿਹੜੀ ਆ ਕਦਰ ਕਰਦੇ ਨੇ। ਜਿਹੜਾ ਗੁਰੂ ਤੇ ਭਰੋਸਾ ਕਰਦਾ ਮੇਰੇ ਸਤਿਗੁਰੂ ਨੂੰ ਦੀਦਾਰ ਵੀ ਦਿੰਦੇ ਨੇ। ਜਿਹੜਾ ਸ਼ਬਦ ਦੀ ਕਮਾਈ ਕਰਦਾ ਮੇਰੇ ਸਤਿਗੁਰੂ ਜੀ ਉਹਦੇ ਤੇ ਮਿਹਰਬਾਨ ਹੋ ਜਾਂਦੇ ਨੇ, ਉਹਦੇ ਤੇ ਦਇਆਵਾਨ ਹੋ ਜਾਂਦੇ ਨੇ। ਤੇ ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹਦਾ, ਜਿਹੜਾ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਵਿਚਾਰਦਾ, ਮੇਰੇ ਸਤਿਗੁਰੂ ਜੀ ਉਹਦੇ ਤੇ ਕਿਰਪਾ ਕਰ ਦਿੰਦੇ ਨੇ, ਉਹਦੇ ਤੇ ਰਹਿਮਤਾਂ ਕਰ ਦਿੰਦੇ ਨੇ। ਇਹ ਯਾਦ ਰੱਖਿਓ ਵੀ ਗੁਰੂ ਦੀ ਪਾਵਨ ਬਾਣੀ ਨੂੰ ਪੜ੍ਹਨ ਵਾਲਾ, ਸਤਿਗੁਰੂ ਦੀ ਪਾਵਨ ਬਾਣੀ ਨੂੰ ਵਿਚਾਰਨ ਵਾਲਾ ਕਦੇ ਵੀ ਕਿਸੇ ਜਿਹੜਾ ਹੈ ਕਾਰਜ ਤੋਂ ਪਿੱਛੇ ਨਹੀਂ ਮੁੜਦਾ ਤੇ ਸਤਿਗੁਰੂ ਜੀ ਦੀ ਫਤਿਹ ਕਰਾਉਂਦੇ ਨੇ ਹਰ ਕਾਰਜ ਦੇ ਵਿੱਚ। ਕਿਸੇ ਵੀ ਚੀਜ਼ ਤੋਂ ਉਹਨੂੰ ਅਧੂਰਾ ਨਹੀਂ ਰਹਿਣ ਦਿੰਦੇ। ਮੇਰੇ ਸਤਿਗੁਰੂ ਜੀ ਉਹਦੇ ਹਰ ਕਾਰਜ ਦੇ ਵਿੱਚ ਸਹਾਈ ਹੁੰਦੇ ਨੇ। ਮੇਰੇ ਸਤਿਗੁਰੂ ਜੀ ਉਹਦੇ ਹਰ ਕਾਰਜ ਦੇ ਵਿੱਚ ਸਹਾਈ ਹੋ ਕੇ ਨਾ ਉਹਨੂੰ ਮੇਰੇ ਪਾਤਸ਼ਾਹ ਜੀ ਕਿਰਪਾ ਕਰਕੇ ਨਿਵਾਜਦੇ ਨੇ। ਇਹ ਗੁਰੂ ਦੀ ਵਡਿਆਈ। ਸਿੱਖੋ, ਕਦੇ ਕਰਕੇ ਵੇਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।